ਸੁਬਾਹ ਦੇ ਤਕਰੀਬਨ ਸਾਢੇ ਕੁ ਅੱਠ ਵੱਜ ਚੁੱਕੇ ਨੇ। ਆਪਾਂ ਵੀ ਇਸ ਟਾਈਮ ਮੇਲੇ ਵੱਲ ਜਾ ਰਹੇ ਹਾਂ। ਉਸ ਤੋਂ ਪਹਿਲਾਂ ਫੈਕਟਰੀ ਵੱਲ ਦੇਖਦੇ ਹਾਂ ਕੀ ਮਾਹੌਲ ਹੈ ਫੈਕਟਰੀ ਦਾ। ਹੋ ਸਾਹਮਣੇ ਆਪਣਾ ਨਾਨਕਾ ਘਰ। ਘਰ ਦੇ ਬਿਲਕੁਲ ਹੀ ਸਾਹਮਣੇ ਬਾਹਰ ਨਿਕਲ ਕੇ ਸੂਆ ਲੰਘਦਾ ਪਾਣੀ ਵਾਲਾ। ਇੱਕ ਫੈਕਟਰੀ ਆਪਣੀ ਮੂਹਰੇ ਦੋ ਟਰੈਕਟਰ ਆਏ ਨੇ। ਇੱਕ ਹੈਗਾ ਇਹ ਵੱਡਾ ਹੈ ਮਹਿੰਦਰਾ ਵਾਲਿਆਂ ਦਾ, ਇਹ ਹੈਗਾ ਨੋਵੋ ਪਚਵੰਜਾ ਸੱਤ ਸੌ ਪਚਵੰਜਾ ਡੀ ਆਈ। ਇੱਕ ਹੈਗਾ ਮਹਿੰਦਰਾ ਵਾਲਿਆਂ ਦਾ ਨੋਵੋ ਸੱਠ ਛੇ ਸੌ ਪੰਜ ਡੀ ਆਈ ਪੀ ਐਸ। ਦੇਖਣ ਜੇ ਨੂੰ ਆਹ ਛੋਟਾ ਲੱਗਦਾ, ਆਹ ਵੱਡਾ ਲੱਗਦਾ। ਫੈਕਟਰੀ ਆਪਣੇ ਵਾਲੀ ਆਪਾਂ ਪਹੁੰਚ ਗਏ। ਇੱਧਰ ਕੰਮ ਚੱਲ ਰਿਹਾ। ਹੋਰ ਜੀ, ਮਾਹੌਲ ਪੂਰਾ ਬੇਬੀ?
ਬਹੁਤ ਵਧੀਆ, ਬਹੁਤ ਵਧੀਆ।
ਇਹ ਆਪਣੀ ਫੈਕਟਰੀ ਹੈ ਤੇ ਇੱਧਰ ਚੋਪਰਾਂ ਨੇ ਟਰੈਕਟਰ ਲਵਾ ਲਏ ਦੋ ਕੰਪਨੀ ਦੇ। ਪੰਜ ਹਜ਼ਾਰ ਦਾ ਮੈਨੂੰ ਲੱਗਦਾ ਟੀਕਾ ਇਹਨਾਂ ਦੇ ਭਰਨਗੇ ਇਹ। ਇਹ ਆਪਣਾ ਹੈਗਾ ਕਾਲਾ ਬਾਈ ਤੇ ਇਹ ਆਪਾਂ ਨੂੰ ਦੱਸੂਗਾ ਆਪਣੀ ਫੈਕਟਰੀ 'ਚ ਜਿਹੜੀ ਟਾਇਲਟ ਬਣਦੀ ਹੈ ਉਹਦੀ ਜਾਣਕਾਰੀ ਦੇਊਗਾ। ਤੇ ਇਹ ਆਪਣੇ ਚੋਬਰ ਲੈ ਵੀ ਮਿੱਤਰੋ, ਦੱਸ ਦਿਓ ਕਿਹੜੀ ਇੱਟ ਇਹ ਕਿਹੜੀ ਹੈ, ਕਿਹੜੀ ਕਿਹੜੀ ਹੈ?
ਆਹ ਦੱਸੋ ਕਿਹੜੀ ਕਿਹੜੀ ਇਹ ਹੈ ਜੀ ਬੀ ਸ਼ੇਪ।
ਆਹ ਕਿਹੜੀ ਹੈ? ਬੀ ਸ਼ੇਪ, ਠੀਕ ਹੈ।
ਹਾਂਜੀ। ਇਹ ਆ ਗਿਆ ਜੀ ਆਪਣਾ ਡੱਬਾ।
ਇਹ ਆ ਗਿਆ ਡੱਬਾ। ਹੋਰ ਕਿਹੜੀ ਹੈ ਆਪਣੀ?
ਸਭ ਤੋਂ ਵੱਧ ਮਾਰਕੀਟ ਹੈ ਜੀ ਇਹਦੀ।
ਸਭ ਤੋਂ ਵੱਧ ਆ ਇਸ ਡੱਬੇ ਦੀ ਮਾਰਕੀਟ ਹੈ ਜਿਹੜੀ ਇਸ ਟਾਈਮ ਚੌਰਸ ਇੱਟ ਹੈ।
ਇਹ ਆ ਗਿਆ ਜੀ ਡੰਬਲ ਆਪਣਾ।
ਇਹ ਆਪਣਾ ਆ ਗਿਆ ਡੰਬਲ, ਜਿਹੜੀ ਆਮ ਤੌਰ ਕਰਕੇ ਪੰਚਾਇਤੀ ਗਲੀਆਂ ਦੇ ਵਿੱਚ ਵਰਤੀ ਜਾਂਦੀ ਹੈ, ਘਰਾਂ ਦੇ ਵਿੱਚ ਵੀ ਇਹ ਆਪਾਂ ਵਰਤ ਲੈਂਦੇ ਹਾਂ। ਤੇ ਇਹ ਡੰਬਲ ਆ ਜਿਹੜਾ ਇਹ ਬਰੀਕ ਆ ਗਿਆ।
ਇਹ ਚਾਲੀ ਵਾਲਾ ਮਾਲ।
ਇਹ ਚਾਲੀ ਵਾਲਾ ਆ ਗਿਆ। ਕੁਆਲਿਟੀ ਬੈਸਟ ਹੈ। ਆਹ ਮੁੰਡੇ ਚੋਬਰ ਆਪਣੇ ਹੁੰਦੇ ਆ ਉਰੇ। ਓਕੇ ਦੀ ਰਿਪੋਰਟ ਹੈ। ਮਾਹੌਲ ਪੂਰਾ ਬੇਬੀ ਹੈ।
ਇੱਕ ਨਾ ਇਸ ਤਰ੍ਹਾਂ ਬਣਦੀ ਹੈ ਇਹ, ਜੇ ਆਪਣੇ ਘਰਾਂ ਚ ਲਾਉਣੀ ਹੈ, ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਹੈ ਇਹ, ਜਿਹੜਾ ਕਿ ਪੂਰਾ ਘੈਂਟ ਬਣ ਜਾਂਦਾ ਇਸ ਤਰ੍ਹਾਂ। ਜੇ ਕਿਸੇ ਨੇ ਰਿਕੁਆਇਰਮੈਂਟ ਹੈਗੀ ਹੈ ਕਿਸੇ ਵੀ ਬੰਦੇ ਨੂੰ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਟਾਇਲਟ ਸਮੂਰਾਂ ਤੇ ਆਹ ਆਪਣੇ ਬਾਈ ਇੱਥੇ ਹੁੰਦੇ ਨੇ। ਜੇ ਕਿਸੇ ਨੂੰ ਇੱਟ ਦੀ ਰਿਕੁਆਇਰਮੈਂਟ ਚਾਹੀਦੀ ਹੈ ਤਾਂ ਆਪਣਾ ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਐਡਰੈਸ ਹੈ ਆਪਣਾ, ਸ਼ਰਮਾ ਇੰਟਰਲੋਕ ਟਾਇਲ ਫੈਕਟਰੀ, ਠੀਕ ਹੈ, ਪਤਾ ਨੇੜੇ ਪਾਣੀ ਵਾਲੀ ਟੈਂਕੀ, ਦੜਬਾ ਰੋਡ, ਸਮੂਰਾ ਨੰਬਰ ਹੈ। ਤੇ ਨਾਲ ਹੀ ਜੇ ਕਿਸੇ ਨੂੰ ਜੇ ਬੀ ਸੀ ਦੀ ਲੋੜ ਹੈ ਤਾਂ ਇੱਕ ਆ ਆਪਣੇ ਨਾਲ ਹੀ ਜੇ ਬੀ ਸੀ ਦਾ ਕੰਮ ਹੈ ਕਰਿਆ ਹੋਇਆ, ਠੀਕ ਹੈ। ਜੇ ਕਿਸੇ ਵੀ ਮੇਰੇ ਭਾਈ ਨੂੰ ਕਿਸੇ ਵੀ ਚੀਜ਼ ਦੀ ਰਿਕੁਆਇਰਮੈਂਟ ਹੈ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ।
ਚਲੋ ਜੀ ਚਲੋ।
ਇੱਕ ਵਾਰੀ ਖਾਓਗੇ, ਬਾਰ ਬਾਰ ਸਾਡੇ ਕੋਲ ਹੀ ਖਾਓਗੇ। ਤੁਹਾਨੂੰ ਇੱਥੇ ਬਹੁਤ ਵਧੀਆ ਕੁਆਲਿਟੀ।
ਪੂਰਨ ਭਗਤ ਸਾਰੀ ਕਚਹਿਰੀ ਨੂੰ ਬਣਾ ਕੇ ਖੋਲੇ ਤੇ ਹੁਣ ਕਿੱਧਰ ਨੂੰ ਚਾਲੇ ਪਾ ਦਿੱਤੇ? ਰਾਣੀ ਲੂਣਾ ਦੇ ਮਹਿਲਾਂ ਵੱਲ ਨੂੰ ਚਾਲੇ ਪਾ ਦਿੱਤੇ। ਕਹਿੰਦੇ ਜਾ ਕੇ ਜਾ ਬੂਹਾ ਖੜਕਾਇਆ, ਕਹਿੰਦਾ ਮਾਤਾ, ਕਹਿੰਦੇ ਲੱਗੇ ਮਾਤਾ ਜੀ, ਹੁਣ ਪੂਰਨ ਭਗਤ ਨੇ ਤਿੰਨ ਆਵਾਜ਼ਾਂ ਸੁਣਾਈ। ਤੇ ਹੁਣ ਰਾਣੀ ਹੈ ਜਿਹੜੀ ਲੂਣਾ, ਅੱਪੜ ਵਾਲੀ ਉੱਠ।
ਪਲਕ ਤੋਂ ਕਹਿੰਦੇ ਇਹੋ ਜਿਹੀ ਆਵਾਜ਼ ਹੈ ਜਿਹੜੀ ਅੱਜ ਤੱਕ ਸੁਣੀ ਨਹੀਂ, ਕੋਈ ਸਾਧੂ ਨਹੀਂ ਮੰਗਣ ਆਇਆ। ਇਹ ਕੌਣ ਹੋਇਆ ਇੰਨੀ ਪਿਆਰੀ ਆਵਾਜ਼ ਵਾਲਾ, ਇਹਦੇ ਵਿੱਚ ਇੰਨਾ ਦਰਦ ਹੈ, ਇਹ ਕੌਣ ਹੋਇਆ? ਤੇ ਹੁਣ ਜਦੋਂ ਲੂਣਾ ਨੇ ਤੱਕਿਆ ਨਾ ਪੂਰਨ ਭਗਤ ਨੂੰ, ਹੁਣ ਉਹ ਕੀ ਕਹਿੰਦਾ ਹੈ? ਕਹਿੰਦਾ, ਮਾਤਾ ਜੀ, ਮੈਂ ਪ੍ਰਣਾਮ ਕਰਤਾ ਹੂੰ ਆਪਕੋ, ਕਿਉਂਕਿ ਜੇ ਤਾਂ ਸਵਾਰੀ ਹੁੰਦੀ ਅੱਗੋਂ।
ਵੱਧ ਚੜ੍ਹ ਕੇ ਮੇਰੇ ਵੀਰ ਦਾਨ ਦਿਓ। ਬਾਬਾ ਜੀ ਦਾ ਚੌਵੀ ਘੰਟੇ ਲੰਗਰ ਚੱਲਦਾ, ਵੱਧ ਚੜ੍ਹ ਕੇ ਮੇਰੇ ਵੀਰ ਦਾਨ ਦਿਓ।
ਉਹ ਮੰਗਣ ਵਾਲੇ ਦੀ ਝੋਲੀ ਦੇ ਵਿੱਚ ਪਾ ਦਿੰਦਾ ਜੇ ਤਾਂ ਭਿਖਾਰੀ ਬਣ ਕੇ ਦਾਤੇ ਤੋਂ ਫੁੱਲਾਂ ਤੋਂ ਦਾਤਾਂ ਮੰਗੀ ਜਾਂਦਾ। ਹੁਣ ਸ਼ੇਖ ਫਰੀਦ ਨੂੰ ਬਚਪਨ ਦੇ ਵਿੱਚ ਗੁਰ ਤੇ ਸ਼ੱਕਰ ਖਾਣ ਦਾ ਬੜਾ ਸ਼ੌਂਕ ਸੀ।
ਕਿ ਮੇਰੇ ਵੀਰ ਦਾਨ ਦਿਓ ਭਾਈ ਬਾਬਾ ਜੀ ਦੇ ਲੰਗਰ ਦੀ ਸੇਵਾ ਵਾਸਤੇ। ਨਾਲੇ ਭਾਈ ਬੇਨਤੀ ਆ, ਇੱਧਰ ਕਬੱਡੀ ਦੇ ਮੈਚ ਚੱਲ ਪਏ, ਨਾਗਰਾ ਖਨਾਲ ਕਲਾਂ ਮੈਚ ਸ਼ੁਰੂ ਹੋ ਗਏ ਕਬੱਡੀ ਦੇ। ਵੱਧ ਚੜ੍ਹ ਕੇ ਮੇਰੇ ਵੀਰ ਦਾਨ ਦਿਓ।
ਜਾਵੇ ਉਹ ਖਾ ਦੇਵੇ ਨਾ ਮੁਖ ਤੋਂ ਮੁਖ ਤੋਂ ਖੁਦਾ।
ਲੰਗਰ ਦੀ ਸੇਵਾ ਵਾਸਤੇ ਭਾਈ ਦਾਨ ਕਰੀ ਚਲੋ ਮੇਰੇ ਵੀਰੋ। ਹੋਰ ਬਹੁਤ ਸਾਰੀ ਮਾਇਆ ਗੁਰ
ਓਏ ਮਾਰਤੇ, ਓਏ ਮਾਰਤੇ, ਓਏ ਓਏ ਮਾਰਤੇ, ਓਏ ਓਏ ਮਾਰਤੇ, ਓਏ ਮਾਰਤੇ।
ਮੋਬਾਈਲ ਪਾ ਕੇ ਜਿੱਤਾ ਵਾਲਾ।
ਬੱਲਾ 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 ਬੱਲਾ।
ਨਹੀਂ ਛੱਡਣੀਆਂ।
ਫੁੱਦੂ ਡੀਜੇ ਪਿੰਦੇ ਦਾ।
ਦੁਬਾਰੇ ਬਹਿ ਗਏ ਆਪਾਂ ਉਸੇ ਚੰਡੋਲ ਤੇ। ਹੁਣ ਉਹ ਤੋਂ ਬਾਅਦ ਆਪਾਂ ਜਾ ਰਹੇ ਹਾਂ ਦੂਜੇ ਝੂਲੇ ਤੇ, ਵੱਡੇ ਤੇ, ਚੰਡੋਲ ਤੇ। ਚੰਡੋਲ ਤੇ ਪਹਿਲਾਂ ਸੀ ਆਪਾਂ ਕਿਸ਼ਤੀ ਤੇ, ਹੁਣ ਤੁਹਾਨੂੰ ਇਸ ਤੇ ਦਿਖਾਉਣੇ ਆ ਆਨੰਦ ਇਸ ਚੀਜ਼ ਦਾ। ਟਿਕਟ ਲੈ ਲਈ ਆਪਾਂ। ਆ ਜਵਾਕ ਮੇਰੇ ਵਾਲਾ, ਇਹ ਡਰਦਾ ਨਹੀਂ ਕਿਸੇ ਵੀ ਉਹ ਤੋਂ। ਹੁਣ ਆਪਾਂ ਝੂਲੇ ਤੇ ਬਹਿ ਗਏ ਚੰਡੋਲ ਤੇ, ਦੇਖੋ ਮਾਹੌਲ ਪੂਰਾ। ਥੱਲੇ ਫੋਕਸ ਕਰ।